ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਜੀ ਮੇਰੇ ਵੱਲੋਂ, ਮੈਂ ਜੀ ਤੁਹਾਡਾ ਆਪਣਾ sunny sangrawan. ਹੋਰ ਜੀ ਠੀਕ ਠਾਕ ਹੋ ਸਾਰੇ ਜਾਣੇ? ਤੇ ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਆਪਣੀ ਫਾਈਨੈਂਸ ਤੇ ਸ਼ੇਅਰ ਮਾਰਕੀਟ ਦੇ ਉੱਤੇ ਹੋਣ ਵਾਲੀ ਆ ਦੋਸਤੋ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਸ਼ੇਅਰ ਮਾਰਕੀਟ ਕੀ ਹੁੰਦੀ ਆ, ਉਹਦੇ ਵਿੱਚ ਆਪਾਂ ਇਨਵੈਸਟਮੈਂਟ ਕਿਵੇਂ ਕਰ ਸਕਦੇ ਹਾਂ ਤੇ ਆਪਣੇ ਪੈਸੇ ਨੂੰ ਆਪਾਂ ਕਿੱਦਾਂ ਵਧਾ ਸਕਦੇ ਹਾਂ ਦੋਸਤੋ, ਠੀਕ ਆ। ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਚੀਜ਼ ਦੱਸਣਾ ਚਾਹੁੰਦਾ ਦੋਸਤੋ। ਤੁਸੀਂ ਸਾਰੇ ਜਾਣੇ ਆਪਣਾ ਬੈਂਕ ਦੇ ਵਿੱਚ ਪੈਸਾ ਰੱਖਦੇ ਆ ਦੋਸਤੋ, ਤੁਹਾਨੂੰ ਉੱਥੇ 4 ਤੋਂ 5% ਦੀ ਸਾਲ ਦੀ ਰਿਟਰਨ ਮਿਲਦੀ ਆ ਦੋਸਤੋ, ਠੀਕ ਆ ਨਾ। ਤੇ ਜੇ ਆਪਾਂ ਕਿਸੇ ਇੰਡੈਕਸ ਫੰਡ ਜਾਂ ਕਿਸੇ ਵੀ mutual fund ਦੇ ਵਿੱਚ ਪੈਸੇ ਪਾਉਂਦੇ ਆ, ਆਪਾਂ ਨੂੰ ਸਾਲ ਦੀ ਜਿਹੜੀ 12 ਤੋਂ 15% ਰਿਟਰਨ ਮਿਲਦੀ ਆ ਦੋਸਤੋ। ਤੇ ਇਨਵੈਸਟਮੈਂਟ ਕਰਨ ਦਾ ਇਹੀ ਫਾਇਦਾ ਵਾ ਦੋਸਤੋ ਕਿ ਆਪਣਾ ਜਿਹੜਾ ਪੈਸਾ ਉਹ ਵੱਧ ਸਕੇ, ਠੀਕ ਆ ਨਾ ਦੋਸਤੋ। ਕਿਉਂਕਿ 6% ਜਿਹੜੀ ਇਨਫਲੇਸ਼ਨ ਆ ਆਪਣੀ, ਠੀਕ ਹੈ, ਮਹਿੰਗਾਈ ਆ ਦੋਸਤੋ। ਜੇ ਆਪਣੀ 6% ਮਹਿੰਗਾਈ ਆ ਤੇ ਦੇਖੋ, ਜੇ ਆਪਾਂ ਨੂੰ ਬੈਂਕ ਜਿਹੜੀ ਆ ਸੇਵਿੰਗ ਅਕਾਊਂਟ ਦੇ ਵਿੱਚ 5% ਰਿਟਰਨ ਦੇ ਰਹੀ ਆ ਤੇ ਆਪਣਾ ਪੈਸਾ ਘਟ ਰਿਹਾ, ਉੱਥੇ ਵੱਧ ਨਹੀਂ ਰਿਹਾ ਦੋਸਤੋ, ਠੀਕ ਆ। ਇਸ ਲਈ ਆਪਾਂ ਨੂੰ ਜਿਹੜਾ ਹੈ ਨਾ ਥੋੜ੍ਹਾ ਜਿਹਾ ਤੇਜ਼ ਹੋਣਾ ਪੈਣਾ ਵਾ, ਸ਼ਾਰਪ ਹੋਣਾ ਪੈਣਾ ਵਾ। ਆਪਾਂ ਨੂੰ ਵਧੀਆ ਜਗ੍ਹਾ, ਜਿਹੜੇ ਵਧੀਆ ਐਸੈਟ ਹੈ, ਉਹਨਾਂ ਦੇ ਵਿੱਚ ਜਾ ਕੇ ਆਪਾਂ ਨੂੰ ਇਨਵੈਸਟਮੈਂਟ ਕਰਨੀ ਪੈਣੀ ਆ ਦੋਸਤੋ। ਤੇ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਇਹਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਸ਼ੇਅਰਸ ਦੇ ਵਿੱਚ ਆਪਾਂ ਕਿੱਦਾਂ ਇਨਵੈਸਟਮੈਂਟ ਕਰਨੀ ਆ, ਜਿੱਦਾਂ ਆਪਾਂ ਟਾਟਾ ਮੋਟਰ ਦਾ ਸ਼ੇਅਰ ਖਰੀਦਣਾ ਚਾਹੁੰਦੇ ਆ, ਉਹਨੂੰ ਕਿੱਦਾਂ ਬਾਏ ਕਰ ਸਕਦੇ ਆ ਤੇ ਕਿੱਦਾਂ ਆਪਾਂ mutual fund, ਇੰਡੈਕਸ ਫੰਡ ਤੇ ETFs ਦੇ ਵਿੱਚ ਆਪਾਂ ਇਨਵੈਸਟਮੈਂਟ ਕਰ ਸਕਦੇ ਹਾਂ ਦੋਸਤੋ। ਤੇ ਬਾਕੀ ਮੈਂ ਤੁਹਾਨੂੰ ਦੱਸੂੰਗਾ ਕਿ ਜੇ ਤੁਸੀਂ ਗੋਲਡ ਦੇ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਆ, ਤੁਸੀਂ ਆਨਲਾਈਨ ਇਨਵੈਸਟਮੈਂਟ ਕਰ ਸਕਦੇ ਹੋ ਦੋਸਤੋ, ਠੀਕ ਹੈ ਨਾ। ਤੇ ਜ਼ਰੂਰੀ ਨਹੀਂ ਕਿ ਤੁਹਾਡੇ ਕੋਲ 40-50 ਹਜ਼ਾਰ ਰੁਪਈਆ ਹੋਣਾ ਚਾਹੀਦਾ ਤਾਂ ਹੀ ਤੁਹਾਡੀ ਇਨਵੈਸਟਮੈਂਟ ਹੋਊਗੀ ਗੋਲਡ ਦੇ ਵਿੱਚ। ਤੁਸੀਂ 100 ਰੁਪਈਏ ਤੋਂ ਵੀ ਸਟਾਰਟ ਕਰ ਸਕਦੇ ਹੋ ਦੋਸਤੋ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ ਤਾਂ ਹੀ ਤੁਹਾਨੂੰ ਸਮਝ ਆਉਣਾ ਜੀ ਕਿੱਦਾਂ ਕਿੱਦਾਂ ਇਨਵੈਸਟਮੈਂਟ ਹੋਣੀ ਆ। ਤੇ ਬਾਕੀ ਤੁਹਾਨੂੰ ਜੇ ਤੁਸੀਂ ਇਨਵੈਸਟਮੈਂਟ ਕਰਨਾ ਚਾਹੁੰਦੇ ਆ ਤੇ ਤੁਹਾਨੂੰ ਇੱਕ ਡੀਮੈਟ ਅਕਾਊਂਟ ਜ਼ਰੂਰ ਖੁਲ੍ਹਾਉਣਾ ਪੈਣਾ ਵਾ। ਤੇ ਤੁਸੀਂ ਜੇ ਕੋਈ ਵੀ ਡੀਮੈਟ ਅਕਾਊਂਟ ਖੁਲਵਾਉਣਾ ਚਾਹੁੰਦਾ ਵਾ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦੂੰਗਾ Groww ਐਪਲੀਕੇਸ਼ਨ ਦਾ ਤੇ Dhan ਐਪਲੀਕੇਸ਼ਨ ਦਾ। ਤੁਸੀਂ ਫ੍ਰੀ ਵਿੱਚ ਜਾ ਕੇ ਆਪਣਾ ਜਿਹੜਾ ਡੀਮੈਟ ਅਕਾਊਂਟ ਆ ਉਹਨੂੰ ਖੁਲਵਾ ਸਕਦੇ ਹੋ ਦੋਸਤੋ, ਤੇ ਆਪਣਾ ਜਿਹੜਾ ਇਨਵੈਸਟਮੈਂਟ ਦੀ ਜਿਹੜੀ ਜਰਨੀ ਆ ਉਹਨੂੰ ਚਾਲੂ ਕਰ ਸਕਦੇ ਹੋ ਦੋਸਤੋ, ਠੀਕ ਹੈ। ਤੇ ਚੱਲਦੇ ਹਾਂ ਦੋਸਤੋ, ਤੁਹਾਨੂੰ ਆਪਣੇ ਲੈਪਟਾਪ ਦੀ ਸਕਰੀਨ ਦੇ ਉੱਤੇ ਲੈ ਕੇ ਚੱਲਦੇ ਹਾਂ ਦੋਸਤੋ ਹੁਣ। ਤੇ ਤੁਸੀਂ ਵੀਡੀਓ ਨੂੰ ਕੰਟੀਨਿਊ ਰੱਖਿਓ ਤਾਂ ਹੀ ਤੁਹਾਨੂੰ ਸਮਝ 'ਚ ਆਉਣਾ ਵਾ, ਜੇ ਤੁਸੀਂ ਸਕਿਪ ਕਰੋਗੇ ਤੇ ਕੁਛ ਵੀ ਨਹੀਂ ਸਮਝ ਪਾਓਗੇ ਦੋਸਤੋ। ਦੋਸਤੋ, ਆਪਾਂ ਲੈਪਟਾਪ ਦੀ ਸਕਰੀਨ ਦੇ ਉੱਤੇ ਆ ਚੁੱਕੇ ਹਾਂ ਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਵਾਂ ਆਪਣਾ ਜਿਹੜਾ Groww ਐਪਲੀਕੇਸ਼ਨ ਦਾ ਪਲੇਟਫਾਰਮ ਆ ਉਹਦੇ ਉੱਤੇ ਆ ਚੁੱਕੇ ਆ। ਹੁਣ ਤੁਹਾਡੇ ਸਾਹਮਣੇ ਓਪਨ ਹੋ ਗਿਆ ਵਾ ਦੋਸਤੋ, ਠੀਕ ਆ। ਤੇ ਦੋਸਤੋ ਦੇਖੋ, ਇੱਥੇ ਆਪਣਾ ਤੁਹਾਨੂੰ ਸਭ ਤੋਂ ਪਹਿਲਾਂ ਦੇਖੋ Nifty 50 ਨਜ਼ਰ ਆ ਰਿਹਾ ਵਾ।
ਇਹ Nifty 50 ਦੋਸਤੋ ਕੀ ਚੀਜ਼ ਆ, ਇਹ ਮੈਂ ਤੁਹਾਨੂੰ ਦੱਸਦਾ ਪਹਿਲਾਂ। Nifty 50 ਦੇ ਵਿੱਚ 50 ਕੰਪਨੀਆਂ ਹੁੰਦੀਆਂ ਟੌਪ ਦੀਆਂ ਜਿਹੜੀਆਂ ਦੋਸਤੋ, ਇਸ ਲਈ ਇਹਨੂੰ Nifty 50 ਕਿਹਾ ਜਾਂਦਾ ਵਾ। ਤੇ ਇਹ ਆਪਣੀ ਹੈਗੀ sensex, ਇਹਨੂੰ BSE ਵੀ ਕਿਹਾ ਜਾਂਦਾ ਦੋਸਤੋ, ਬੰਬੇ ਸਟਾਕ ਐਕਸਚੇਂਜ, ਠੀਕ ਆ ਨਾ ਦੋਸਤੋ। ਤੇ ਆਹ ਹੈਗੀ ਆਪਣੀ banknifty, ਇਹਦੇ ਵਿੱਚ ਬੈਂਕਸ ਦੇ ਸਟਾਕ ਹੁੰਦੇ ਆ, ਜਿਹੜੀਆਂ ਪ੍ਰਾਈਵੇਟ ਬੈਂਕਸ ਹੁੰਦੀਆਂ, ਜਿਹੜੀਆਂ ਵਧੀਆ ਬੈਂਕਾਂ ਵਾ ਤੇ ਉਹਨਾਂ ਦੇ ਸ਼ੇਅਰ ਹੁੰਦੇ ਆ ਦੋਸਤੋ। ਇਹ ਆਪਣੀ ਹੈਗੀ finnifty ਦੋਸਤੋ, ਇਹਦੇ ਵਿੱਚ ਫਾਈਨੈਂਸ ਦੇ ਰਿਲੇਟਡ ਸ਼ੇਅਰ ਹੁੰਦੇ ਆ ਦੋਸਤੋ, ਠੀਕ ਆ। ਤੇ ਇਹ ਆਪਣੀ midcapnifty ਆ ਜੀ, ਇਹਦੇ ਵਿੱਚ ਮਿਡ ਕੈਪ ਕੰਪਨੀਜ਼ ਜਿਹੜੀਆਂ ਟੌਪ ਦੀਆਂ ਆਉਂਦੀਆਂ ਉਹ ਸ਼ੇਅਰ ਇਹਦੇ ਵਿੱਚ ਹੁੰਦੇ ਆ। ਤੇ ਆ bankex, ਇਹਦੇ ਵਿੱਚ ਵੀ ਆਪਣੀ ਬੈਂਕਸ ਦੇ ਸ਼ੇਅਰ ਹੁੰਦੇ ਆ ਦੋਸਤੋ, ਠੀਕ ਆ। ਤੇ ਹੁਣ ਮੈਂ ਤੁਹਾਨੂੰ ਦੱਸਦਾ ਵਾਂ ਜੀ, ਆਪਾਂ ਜੇ ਕਿਸੇ ਸ਼ੇਅਰ ਦੇ ਵਿੱਚ ਇਨਵੈਸਟਮੈਂਟ ਕਰਨੀ ਆ ਤੇ ਕਿੱਦਾਂ ਕਰ ਸਕਦੇ ਆ ਦੋਸਤੋ, ਠੀਕ ਆ। ਤੇ ਦੇਖੋ ਤੁਹਾਨੂੰ ਇੱਥੇ ਨਜ਼ਰ ਆ ਰਿਹਾ ਹੋਣਾ ਦੋਸਤੋ, ਆਪਣਾ ਅਡਾਨੀ ਪਾਵਰ ਹੀ ਚਲੋ ਆਪਾਂ ਖੋਲ੍ਹ ਲੈਂਦੇ ਆ ਦੋਸਤੋ, ਠੀਕ ਆ। ਤੇ ਇੱਥੇ ਜਿਹੜਾ ਸ਼ੇਅਰ ਦਾ ਪ੍ਰਾਈਸ ਚੱਲ ਰਿਹਾ ਵਾ ਤੁਹਾਡੇ ਸਾਹਮਣੇ 554 ਰੁਪਈਏ 80 ਪੈਸੇ ਦੇ ਲਾਗੇ ਛਾਗੇ ਚੱਲ ਰਿਹਾ ਦੋਸਤੋ, ਠੀਕ ਆ। ਤੇ ਜੇ ਇਹਨੂੰ ਆਪਾਂ ਬਾਏ ਕਰਨਾ ਤੇ ਕਿੱਦਾਂ ਕਰਨਾ ਦੋਸਤੋ, ਠੀਕ ਆ। ਦੇਖੋ ਪਹਿਲਾਂ ਤਾਂ ਇੱਥੇ ਤੁਹਾਨੂੰ ਡਿਲੀਵਰੀ ਲਿਖਿਆ ਆ ਰਿਹਾ ਹੋਣਾ ਵਾ ਤੇ ਇੱਥੇ ਬਾਏ ਸੇਲ ਵੀ ਲਿਖਿਆ ਆ ਰਿਹਾ ਹੋਣਾ ਵਾ, ਤੇ ਆਪਾਂ ਇਹਨੂੰ ਬਾਏ ਕਰਨਾ ਦੋਸਤੋ, ਠੀਕ ਆ। ਹੁਣ ਤਾਂ ਮਾਰਕੀਟ ਹੈਗੀ ਕਲੋਜ਼, ਜੇ ਮਾਰਕੀਟ ਓਪਨ ਹੁੰਦੀ ਤੇ ਆਪਾਂ ਬਾਏ ਕਰ ਲੈਣਾ ਸੀਗਾ। ਤੇ ਇੱਥੇ ਆਪਾਂ ਆਪਣੀ ਜਿਹੜੀ ਕੁਆਂਟੀਟੀ ਆ, ਇੱਥੇ ਕੁਆਂਟੀਟੀ ਪਾ ਦੇਣੀ ਆ। ਬਾਕੀ ਜੇ ਤੁਸੀਂ NSE, BSE ਜਿਹਦੇ ਵਿੱਚ ਵੀ ਤੁਸੀਂ ਜਿਸ ਵੀ ਐਕਸਚੇਂਜ ਦੇ ਵਿੱਚ ਆਪਣਾ ਬਾਏ ਕਰਨਾ ਚਾਹੁੰਦੇ ਆ ਕਰ ਸਕਦੇ ਆ, ਤੇ ਇੱਥੋਂ ਬਾਏ ਹੋ ਜਾਣਾ। ਤੁਸੀਂ ਡਿਲੀਵਰੀ ਦੇ ਵਿੱਚ ਤੁਸੀਂ ਬਾਏ ਕਰਨਾ ਦੋਸਤੋ, ਠੀਕ ਆ। ਇੱਕ ਗੱਲ ਦਾ ਤੁਸੀਂ ਧਿਆਨ ਰੱਖਿਓ, ਇੱਦਾਂ ਆਪਾਂ ਜਿਹੜਾ ਸ਼ੇਅਰ ਦੇ ਵਿੱਚ ਇਨਵੈਸਟਮੈਂਟ ਕਰ ਸਕਦੇ ਆ ਤੇ ਜਿਹੜਾ ਸਟਾਕ ਆਪਣੇ ਜਿਹੜੇ ਪੋਰਟਫੋਲੀਓ ਦੇ ਵਿੱਚ ਆ ਜਾਣਾ ਵਾ ਦੋਸਤੋ, ਠੀਕ ਹੈ। ਤੇ ਮੈਂ ਤੁਹਾਨੂੰ ਦੱਸਦਾ, ਇੱਥੇ ਆਪਣਾ ਦੇਖੋ ਡੈਸ਼ਬੋਰਡ ਤੁਹਾਨੂੰ ਦਿਖ ਰਿਹਾ ਹੋਣਾ ਮੇਰਾ, ਇੱਥੇ ਆਪਾਂ ਨੂੰ ਪ੍ਰੋਫਿਟ ਹੋ ਰਿਹਾ ਵਾ 82 ਰੁਪੀਸ ਦੇ ਲਾਗੇ ਛਾਗੇ। ਮੇਰੀ ਜਿਹੜੀ ਇਨਵੈਸਟਮੈਂਟ ਆ 2129 ਰੁਪਈਏ ਦੀ ਇਨਵੈਸਟਮੈਂਟ ਆ ਦੋਸਤੋ। ਮੇਰੀ ਜਿਹੜੀ ਇਨਵੈਸਟਮੈਂਟ ਆ ਟਾਟਾ ਮੋਟਰ ਦੇ ਸ਼ੇਅਰ ਦੇ ਵਿੱਚ ਆ, ਅਡਾਨੀ ਪਾਵਰ ਦੇ ਵਿੱਚ ਹੈਗੀ ਆ ਦੋਸਤੋ। ਅਡਾਨੀ ਪਾਵਰ 20% ਦੀ ਰਿਟਰਨ ਦੇ ਰਿਹਾ ਦੋਸਤੋ। ਜ਼ਿਆਦਾ ਸ਼ੇਅਰ ਨਹੀਂ ਹੈਗੇ, ਮੈਂ ਪਹਿਲਾਂ ਇਨਵੈਸਟਮੈਂਟ ਮੇਰੀ ਬਹੁਤ ਜ਼ਿਆਦਾ ਸੀਗੀ, ਪੈਸਿਆਂ ਦੀ ਲੋੜ ਪੈ ਗਈ ਸੀ ਤੇ ਮੈਂ ਕਢਾ ਲਏ ਸੀਗੇ, ਤੇ ਇਸ ਲਈ ਹੁਣ ਮੇਰੀ ਜਿਹੜੀ ਇਨਵੈਸਟਮੈਂਟ ਆ ਉਹ ਘੱਟ ਗਈ ਆ ਦੋਸਤੋ ਥੋੜ੍ਹੀ ਜਿਹੀ। ਹੁਣ ਹੌਲੀ ਹੌਲੀ ਕਰਕੇ ਵਧਾਉਂਗੇ। ਬਾਕੀ mutual fund ਦੇ ਵਿੱਚ ਆਪਣੀ ਜਿਹੜੀ ਇਨਵੈਸਟਮੈਂਟ ਹੈਗੀ ਆ ਦੋਸਤੋ ਥੋੜ੍ਹੀ ਬਹੁਤੀ, ਜ਼ਿਆਦਾ ਵੀ ਨਹੀਂ ਹੈਗੀ। ਤੇ ਦੇਖੋ ਦੋਸਤੋ, ਤੁਸੀਂ ਸ਼ੇਅਰ ਦੇ ਵਿੱਚ ਇਨਵੈਸਟਮੈਂਟ ਕਰਨੀ ਤਾਂ ਤੁਹਾਨੂੰ ਹੁਣ ਪਤਾ ਲੱਗ ਗਿਆ ਕਿ ਕਿੱਦਾਂ ਆਪਾਂ ਸ਼ੇਅਰ ਬਾਏ ਕਰ ਸਕਦੇ ਹਾਂ। ਤੇ ਹੁਣ ਦੇਖੋ ਦੋਸਤੋ, ਆਪਾਂ ਜੇ mutual fund ਦੇ ਵਿੱਚ, ਕਿਸੇ ਵੀ mutual fund ਦੇ ਵਿੱਚ ਸੇਫਲੀ ਇਨਵੈਸਟਮੈਂਟ ਕਰਨੀ ਆ ਤੇ ਆਪਾਂ ਇੱਥੇ ਦੋਸਤੋ ਦੇਖੋ, ਪਹਿਲਾਂ ਤਾਂ ਤੁਹਾਨੂੰ ਇੱਥੇ mutual fund ਲਿਖਿਆ ਆ ਰਿਹਾ ਹੋਣਾ ਤੁਹਾਡੇ ਸਾਹਮਣੇ, ਤੇ ਇਹਦੇ ਉੱਤੇ ਕਲਿੱਕ ਕਰ ਲੈਣਾ। ਇੱਥੇ ਆਪਾਂ ਸਰਚ ਕਰ ਲੈਣਾ ਵਾ index fund, index fund, okay.
ਤੇ ਦੋਸਤੋ, ਇੱਥੇ ਦੇਖੋ, ਪਹਿਲੇ ਨੰਬਰ ਤੇ ਆ ਰਿਹਾ ਵਾ Groww Nifty total market index fund। ਇਹ ਟੋਟਲ ਮਾਰਕੀਟ ਦਾ ਹੋ ਗਿਆ ਦੋਸਤੋ, ਠੀਕ ਆ। ਪਰ ਆਪਾਂ ਕਹਿੰਦੇ ਕਿ ਆਪਾਂ Nifty 50 ਦੇ ਜਿਹੜੇ ਫੰਡ ਆ, ਉਹਨਾਂ ਦੇ ਵਿੱਚ ਇਨਵੈਸਟਮੈਂਟ ਕਰਨੀ। ਇੱਥੇ ਆਪਾਂ ਇੰਡੈਕਸ ਫੰਡ Nifty 50 ਲਿਖ ਦਿੰਦੇ ਆ, Nifty 50, ਓਕੇ। ਤੇ ਦੋਸਤੋ, ਇੱਥੇ ਤੁਹਾਡੇ ਸਾਹਮਣੇ UTI Nifty 50 index fund ਆ ਰਿਹਾ ਵਾ, ICICI Prudential Nifty next 50 ਆ ਰਿਹਾ ਵਾ ਤੁਹਾਡੇ ਸਾਹਮਣੇ, DSP Nifty next 50 ਆ ਰਿਹਾ ਵਾ, ਨਾਵੀ Nifty 50 ਇੰਡੈਕਸ ਫੰਡ, ਠੀਕ ਆ ਦੋਸਤੋ। ਤੇ ਆਪਾਂ ਇੱਥੇ ਨਾਵੀ ਵਾਲਾ ਸਿਲੈਕਟ ਕਰਦੇ ਆ ਜੀ, ਠੀਕ ਆ। ਤੇ ਆਪਾਂ ਨਾਵੀ ਦਾ ਜਿਹੜਾ ਵਾ Nifty 50 ਦਾ ਇੰਡੈਕਸ ਫੰਡ ਵਾ, ਉਹਨੂੰ ਆਪਾਂ ਸਿਲੈਕਟ ਕਰ ਲਿਆ ਜੀ। ਤੇ ਆਪਾਂ ਦੇਖੋ ਇੱਥੇ ਦੇਖਣਾ ਵਾ ਇਹਨੇ ਸਾਲ ਦੇ ਵਿੱਚ ਕਿੰਨੀ ਰਿਟਰਨ ਦਿੱਤੀ ਆ ਆਪਣੇ ਇਨਵੈਸਟਰਾਂ ਨੂੰ। ਦੇਖੋ, ਮੈਂ ਇੱਥੇ ਸਾਲ ਦਾ ਸਿਲੈਕਟ ਕੀਤਾ ਵਾ ਤੇ ਇੱਥੇ ਦੇਖੋ ਦੋਸਤੋ, ਜਿਹੜੀ ਰਿਟਰਨ ਵਾ ਲਗਭਗ 21% ਦੇ ਲਾਗੇ ਛਾਗੇ ਜਿਹੜਾ ਵਾ ਰਿਟਰਨ ਮਿਲੀ ਆ ਇਨਵੈਸਟਰਾਂ ਨੂੰ। ਜਿਸ ਵੀ ਬੰਦੇ ਨੇ ਇਹਦੇ ਵਿੱਚ 1 ਸਾਲ ਪਹਿਲਾਂ ਪੈਸੇ ਪਾਏ ਹੋਣਗੇ, ਜਿਹਨੇ 1 ਲੱਖ ਰੁਪਈਆ ਇਨਵੈਸਟ ਕੀਤਾ ਹੋਊਗਾ, ਉਹਦਾ 20,000 ਰੁਪਇਆ ਜਿਹੜਾ ਪ੍ਰੋਫਿਟ ਹੋ ਗਿਆ ਹੋਣਾ ਦੋਸਤੋ, ਠੀਕ ਆ। ਮੀਨਸ 20-21 ਹਜ਼ਾਰ ਰੁਪਈਆ ਉਸ ਬੰਦੇ ਨੂੰ ਪ੍ਰੋਫਿਟ ਹੋ ਗਿਆ ਹੋਣਾ ਵਾ, ਓਕੇ। ਤੇ ਇਹੀ ਫਾਇਦਾ ਆ ਦੋਸਤੋ ਇਨਵੈਸਟਮੈਂਟ ਕਰਨ ਦਾ। ਬਾਕੀ ਜੇ ਤੁਸੀਂ ਇਨਵੈਸਟਮੈਂਟ ਕਰਨੀ ਆ, ਤੁਸੀਂ ਇੰਡੈਕਸ ਫੰਡ ਦੇ ਵਿੱਚ ਆਪਣੀ ਜਿਹੜੀ ਇਨਵੈਸਟਮੈਂਟ ਆ ਕਰ ਸਕਦੇ ਹੋ ਦੋਸਤੋ, ਠੀਕ ਹੈ। ਤੇ ਇੱਥੇ UTI Nifty 50 index fund direct growth, okay. ਤੇ ਇਹਦੇ ਵਿੱਚ ਵੀ ਤੁਸੀਂ ਇਨਵੈਸਟਮੈਂਟ ਕਰ ਸਕਦੇ ਆ। ਇਹ ਸੇਫਲੀ ਫੰਡ ਹੁੰਦੇ ਆ ਜਿਹੜੇ ਸੇਫ ਆ ਦੋਸਤੋ। ਇਹਦੀ ਵੀ ਦੇਖੋ 21% ਦੇ ਲਾਗੇ ਛਾਗੇ ਜਿਹੜੀ ਰਿਟਰਨ ਆ ਦੋਸਤੋ ਸਾਲ ਦੀ, ਜੋ ਕਿ ਬਹੁਤ ਹੀ ਵਧੀਆ ਗੱਲ ਆ ਦੋਸਤੋ। ਤੇ ਬੈਂਕ ਨੇ ਤਾਂ ਤੁਹਾਨੂੰ ਪਤਾ ਨਹੀਂ 4 ਸਾਲ ਬਾਅਦ ਇੰਨੀ ਰਿਟਰਨ ਦੇਣੀ ਆ ਦੋਸਤੋ, ਜੇ ਤੁਸੀਂ ਆਪਣਾ ਪੈਸਾ ਸੇਵਿੰਗ ਅਕਾਊਂਟ ਦੇ ਵਿੱਚ ਰੱਖਦੇ ਆ। ਤੇ ਇਸ ਲਈ ਮੈਂ ਤੁਹਾਨੂੰ ਕਹਿ ਰਿਹਾ ਵਾਂ, ਤੁਸੀਂ ਥੋੜ੍ਹੇ ਜਿਹੇ ਤੇਜ਼ ਹੋ, ਇਨਵੈਸਟਮੈਂਟ ਕਰੋ ਦੋਸਤੋ, ਠੀਕ ਆ। ਤੇ ਮੇਰੀਆਂ ਵੀਡੀਓ ਨੂੰ ਦੇਖੋ, ਮੈਂ ਹੋਰ ਵੀ ਵੀਡੀਓ ਲੈ ਕੇ ਆਉਂਗਾ ਇਨਵੈਸਟਮੈਂਟ ਦੇ ਉੱਤੇ, ਠੀਕ ਆ। ਤੇ ਜਿਹੜਾ ਆਪਣਾ ਚੈਨਲ ਆ, ਇਹਨੂੰ ਵੀ ਸਬਸਕ੍ਰਾਈਬ ਕਰਕੇ ਰੱਖੋ ਦੋਸਤੋ। ਤੇ ਬਾਕੀ ਜੇ ਤੁਸੀਂ ਕਹਿੰਦੇ ਆ ਕਿ ਆਪਾਂ ਕੋਈ ਹੋਰ ਫੰਡ ਦੇ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਆ, ਤੇ ਤੁਸੀਂ ਉਹਦੇ ਵਿੱਚ ਵੀ ਕਰ ਸਕਦੇ ਆ। ਇੱਥੇ ਦੇਖੋ, Nippon India large cap fund, ਇਹਨੂੰ ਓਪਨ ਕਰਦੇ ਆ ਆਪਾਂ ਦੋਸਤੋ, ਠੀਕ ਆ। ਤੇ Nippon India large cap direct growth fund, ਠੀਕ ਆ। ਤੇ ਇੱਥੇ ਆਪਾਂ ਇਹਦੀ ਸਾਲ ਦੀ ਪਹਿਲਾਂ ਰਿਟਰਨ ਦੇਖਦੇ ਆ। ਇਹ ਆਪਣਾ ਜਿਹੜਾ ਲਾਰਜ ਕੈਪ ਕੰਪਨੀਆਂ ਹੁੰਦੀਆਂ ਦੋਸਤੋ, ਵੱਡੀਆਂ ਕੰਪਨੀਆਂ, ਉਹ ਫੰਡ ਆ। ਇਹਦੀ ਜਿਹੜੀ ਰਿਟਰਨ ਆ ਲਗਭਗ 30% ਦੇ ਲਾਗੇ ਛਾਗੇ ਦੀ ਰਿਟਰਨ ਆ ਦੋਸਤੋ, ਕਿਉਂਕਿ ਇਹ ਥੋੜ੍ਹਾ ਜਿਹਾ ਰਿਸਕੀ ਹੋ ਜਾਂਦਾ ਇਹਦੇ ਵਿੱਚ, ਇਸ ਲਈ ਇਹਦੀ ਜਿਹੜੀ ਰਿਟਰਨ ਆ ਜਿਹੜੀ ਵਧੀਆ ਥੋੜ੍ਹੀ ਜਿਹੀ ਉਹਦੇ ਨਾਲੋਂ।
ਤੇ ਬਾਕੀ ਦੇਖੋ ਦੋਸਤੋ, ਇੱਥੇ ਤੁਹਾਨੂੰ ਮੰਥਲੀ SIP ਲਿਖਿਆ ਆ ਰਿਹਾ ਵਾ। ਜੇ ਤੁਸੀਂ ਕਹਿੰਦੇ ਆ ਕਿ ਅਸੀਂ ਹਰ ਮਹੀਨੇ 1000 ਰੁਪਈਆ ਇਨਵੈਸਟਮੈਂਟ ਕਰਨਾ ਚਾਹੁੰਦੇ ਆ, ਤੇ ਤੁਸੀਂ ਇਹਦੇ ਵਿੱਚ ਇੱਥੇ ਆਪਣਾ ਜਿਹੜਾ ਅਮਾਊਂਟ ਆ ਇੱਥੇ 1000 ਰੁਪਇਆ ਸਿਲੈਕਟ ਕਰਨਾ ਵਾ, ਤੇ ਇੱਥੇ ਤੁਸੀਂ ਆਪਣੀ ਜਿਹੜੀ ਡੇਟ ਵਾ, ਕਿੰਨੀ ਤਰੀਕ ਨੂੰ ਤੁਸੀਂ ਕਹਿੰਦੇ ਆ ਕਿ ਸਾਡੀ SIP ਆ ਜਿਹੜੀ ਆਟੋ ਕੱਟ ਹੋ ਜਾਵੇ, ਮੀਨਸ ਤੁਹਾਡੇ ਬੈਂਕ ਅਕਾਊਂਟ ਦੇ ਵਿੱਚੋਂ ਆਟੋ ਪੇ ਹੋ ਜਾਵੇ। ਤੁਸੀਂ 19 ਇੱਥੇ ਆਪਣੀ ਜਿਹੜੀ ਤਰੀਕ ਆ ਸਿਲੈਕਟ ਕਰਕੇ ਇੱਥੇ ਫਿਰ ਆਪਣਾ ਜਿਹੜਾ ਵਾ ਅਪਡੇਟ ਕਰ ਦੇਣਾ ਹੈ ਜੀ। ਤੇ ਫਿਰ ਇੱਥੋਂ ਜਿਹੜਾ ਸਟਾਰਟ SIP ਦਾ ਜਿਹੜਾ ਆਪਸ਼ਨ ਆ ਉੱਤੇ ਕਲਿੱਕ ਕਰ ਦੇਣਾ ਵਾ ਤੇ ਪੈਸੇ ਪੇ ਕਰ ਦੇਣੇ ਆ, ਤੁਹਾਡੀ ਜਿਹੜੀ SIP ਆ ਸਟਾਰਟ ਹੋ ਜਾਣੀ ਆ। ਓਕੇ, ਤੇ ਜਿੱਦਾਂ ਤੁਸੀਂ ਕਹਿੰਦੇ ਆ ਕਿ ਮੇਰੇ ਕੋਲ 50,000 ਰੁਪਇਆ ਵਾ ਤੇ ਮੈਂ ਮੀਨਸ ਵਨ ਟਾਈਮ ਪੇਮੈਂਟ ਕਰਨਾ ਚਾਹੁੰਦਾ, ਤੇ ਤੁਸੀਂ ਇੱਥੇ ਵਨ ਟਾਈਮ ਸਿਲੈਕਟ ਕਰਨਾ ਦੋਸਤੋ, ਇੱਥੇ 50,000 ਅਮਾਊਂਟ ਆ ਜਿਹੜਾ ਭਰ ਲੈਣਾ ਵਾ, ਠੀਕ ਆ ਜੀ। ਤੇ ਇੱਥੇ ਇਨਵੈਸਟ ਦਾ ਤੁਹਾਨੂੰ ਜਿਹੜਾ ਆਪਸ਼ਨ ਆ ਲਿਖਿਆ ਆ ਰਿਹਾ ਵਾ, ਇਹਦੇ ਉੱਤੇ ਕਲਿੱਕ ਕਰੋਗੇ ਤੁਸੀਂ ਤੇ ਤੁਹਾਡੀ ਜਿਹੜੀ ਇਨਵੈਸਟਮੈਂਟ ਆ ਚਾਲੂ ਹੋ ਜਾਊਗੀ, ਤੇ ਤੁਸੀਂ ਜਿਹੜੇ ਆਪਣੇ ਬੈਂਕ ਦੇ ਵਿੱਚੋਂ ਪੈਸੇ ਕੱਟ ਹੋ ਜਾਣਗੇ ਤੁਹਾਡੇ। ਤੇ ਜੇ ਤੁਸੀਂ ਗੂਗਲ ਪੇ ਰਾਹੀਂ ਕਰਨਾ ਚਾਹੁੰਦੇ ਆ, ਗੂਗਲ ਪੇ ਰਾਹੀਂ ਕਰ ਸਕਦੇ ਆ, ਕਾਰਡ ਰਾਹੀਂ ਕਰਨਾ ਚਾਹੁੰਦੇ ਆ ਪੇਮੈਂਟ, ਕਾਰਡ ਰਾਹੀਂ ਵੀ ਕਰ ਸਕਦੇ ਆ ਦੋਸਤੋ, ਠੀਕ ਆ। ਇੱਦਾਂ ਤੁਸੀਂ mutual fund ਦੇ ਵਿੱਚ ਵੀ ਆਪਣੀ ਜਿਹੜੀ ਇਨਵੈਸਟਮੈਂਟ ਆ ਕਰ ਸਕਦੇ ਆ। ਤੇ ਹੁਣ ਆਪਾਂ ਚੱਲਦੇ ਆ ਦੋਸਤੋ ਕਿ ਗੋਲਡ ਦੇ ਵਿੱਚ ਕਿੱਦਾਂ ਪੈਸੇ ਲਾਉਣੇ ਆਪਾਂ, ਠੀਕ ਆ, ਗੋਲਡ ਦੇ ਵਿੱਚ ਆਪਾਂ ਕਿੱਦਾਂ ਇਨਵੈਸਟਮੈਂਟ ਕਰ ਸਕਦੇ ਆ, ਠੀਕ ਆ। ਤੇ ਵੀਡੀਓ ਨੂੰ ਤੁਸੀਂ ਸਕਿੱਪ ਨਾ ਕਰਿਓ, ਵੀਡੀਓ ਵਿੱਚ ਬਣੇ ਰਹੋ। ਦੇਖੋ ਦੋਸਤੋ, ਇੱਕ ਤਾਂ ਹੁੰਦੇ ETF, ਇੱਥੇ ਆਪਾਂ ਲਿਖਦੇ ਹਾਂ gold etf, okay. ਇੱਥੇ ਆਪਾਂ gold etf ਲਿਖ ਲਿਆ ਦੋਸਤੋ। ETF ਦਾ ਮਤਲਬ ਹੁੰਦਾ ਐਕਸਚੇਂਜ ਟ੍ਰੇਡਡ ਫੰਡ। ਜਿੱਦਾਂ ਆਪਾਂ ਸ਼ੇਅਰ ਨੂੰ ਬਾਏ ਕਰ ਸਕਦੇ ਹਾਂ, ਇਹਨੂੰ ਵੀ ਬਾਏ ਕਰ ਸਕਦੇ ਹਾਂ, ਸੇਲ ਕਰ ਸਕਦੇ ਹਾਂ ਦੋਸਤੋ, ਠੀਕ ਆ। ਤੇ ਇੱਥੇ ਦੇਖੋ ਨਿਪੋਨ ਇੰਡੀਆ ETF gold 20 ਲਿਖਿਆ ਆ ਰਿਹਾ ਵਾ, ਇਹ ਨਿਪੋਨ ਕੰਪਨੀ ਦਾ ਜਿਹੜਾ ETF ਆ ਦੋਸਤੋ, ਠੀਕ ਆ। ਇਹਦਾ ਜਿਹੜਾ ਪ੍ਰਾਈਸ ਚੱਲ ਰਿਹਾ ਵਾ, ਆਪਣਾ ਜਿਹੜਾ ਪ੍ਰਾਈਸ ਚੱਲ ਰਿਹਾ 64 ਰੁਪਏ ਪੁਆਇੰਟ 29 ਪੈਸੇ ਦੇ ਲਾਗੇ ਛਾਗੇ ਇਹਦਾ ਪ੍ਰਾਈਸ ਚੱਲ ਰਿਹਾ ਦੋਸਤੋ, ਠੀਕ ਆ। ਜੇ ਇੱਥੇ ਆਪਾਂ ਇੱਕ ETF bye ਕਰਦੇ ਆ ਦੋਸਤੋ, ਤੇ ਆਪਣੀ ਜਿਹੜੀ ਆ ਗੋਲਡ ਦੇ ਵਿੱਚ ਇਨਵੈਸਟਮੈਂਟ ਹੋ ਜਾਣੀ ਆ ਦੋਸਤੋ। ਇਹਨੂੰ ਤੁਸੀਂ ਹੋਲਡ ਕਰ ਸਕਦੇ ਆ, ਚਾਹੇ 5 ਸਾਲ ਹੋਲਡ ਕਰੋ, 5 ਸਾਲ ਬਾਅਦ ਵੀ ਵੇਚ ਸਕਦੇ ਆ ਤੁਸੀਂ, ਬਾਕੀ ਤੁਹਾਡੀ ਮਰਜ਼ੀ ਆ। ਤੁਸੀਂ ਜ਼ਿਆਦਾ ਬਾਏ ਕਰਨੇ ਜ਼ਿਆਦਾ ਕਰੋ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਦੇਖੋ, 1 ਸਾਲ ਪਹਿਲਾਂ ਜਿਹੜਾ ਇਹਦਾ ETF ਦਾ ਪ੍ਰਾਈਸ ਸੀਗਾ ਦੋਸਤੋ 53 ਰੁਪਈਏ 15 ਪੈਸੇ ਦੇ ਲਾਗੇ ਛਾਗੇ ਸੀਗਾ, ਤੇ ਇਹਨੇ 1 ਸਾਲ ਦੇ ਅੰਦਰ ਜਿਹੜੀ ਰਿਟਰਨ ਦਿੱਤੀ ਆ ਆਪਣੇ ਇਨਵੈਸਟਰਾਂ ਨੂੰ ਲਗਭਗ 17.5% ਤੋਂ ਉੱਤੇ ਦੀ ਰਿਟਰਨ ਆ ਦੋਸਤੋ, ਠੀਕ ਆ। ਤੇ ਬਹੁਤ ਹੀ ਵਧੀਆ ਰਿਟਰਨ ਆ ਜਿਹੜੀ ਇਹ ਜਿਹੜਾ ਬੈਂਕ ਨੂੰ ਵੀ ਬੀਟ ਕਰ ਰਿਹਾ ਆਪਣਾ ਗੋਲਡ, ਠੀਕ ਆ, ਤੇ ਹੋਰ ਵੀ ਕਈ ਚੀਜ਼ਾਂ ਨੂੰ ਬੀਟ ਕਰ ਰਿਹਾ ਦੋਸਤੋ। ਗੋਲਡ ਇਨਵੈਸਟਮੈਂਟ ਥੋੜ੍ਹੀ ਸੇਫ ਹੁੰਦੀ ਆ, ਇਹਦੇ ਵਿੱਚ ਵੀ ਤੁਸੀਂ ਜਾ ਸਕਦੇ ਆ ਜੇ ਤੁਸੀਂ ਜਾਣਾ ਚਾਹੁੰਦੇ ਆ, ਠੀਕ ਆ ਨਾ। ਤੇ ਬਾਕੀ ਜੋ ਵੀ ਕਰਨਾ ਵਾ ਤੁਸੀਂ ਸੋਚ ਸਮਝ ਕੇ ਕਰਨਾ ਤੇ ਸੇਫਲੀ ਤਰੀਕੇ ਨਾਲ ਇਨਵੈਸਟਮੈਂਟ ਕਰਨੀ ਆ, ਠੀਕ ਆ ਨਾ ਦੋਸਤੋ। ਬਾਕੀ ਤੁਸੀਂ ਕਹਿੰਦੇ ਆ ਕਿ ਨਹੀਂ ਆਪਾਂ ਇਦਾਂ ਨਹੀਂ ਬਾਏ ਕਰਨਾ, ਆਪਾਂ mutual fund ਦੇ ਰਾਹੀਂ ਬਾਏ ਕਰਨਾ। ਇੱਥੇ ਆਪਾਂ ਲਿਖੂਗੇ Motilal Oswal gold fund, gold silver fund, ਠੀਕ ਆ ਦੋਸਤੋ। Motilal Oswal gold and silver fund ETF fund of fund means ਪੈਸਾ ਤੁਹਾਡਾ ETFs ਦੇ ਵਿੱਚ ਹੀ ਲੱਗਣਾ ਵਾ, ਲੇਕਿਨ ਫੰਡ ਮੈਨੇਜਰ ਨੇ ਤੁਹਾਡਾ ਪੈਸਾ ਜਿਹੜਾ ਆਪਣਾ ETFs ਦੇ ਵਿੱਚ ਮੈਨੇਜ ਕਰਨਾ ਦੋਸਤੋ, ਉਹਨਾਂ ਨੇ ਇਨਵੈਸਟ ਕਰਨਾ ਵਾ। ਤੇ ਆਪਾਂ ਇੱਥੇ ਸਿਲੈਕਟ ਕਰੂੰਗੇ ਦੋਸਤੋ, ਠੀਕ ਆ। ਤੇ ਦੇਖੋ, ਆਪਾਂ ਜੇ ਇਹਦੇ ਵਿੱਚ SIP ਕਰਨਾ ਚਾਹੁੰਦੇ ਆ, 500 ਰੁਪਇਆ SIP ਵੀ ਕਰ ਸਕਦੇ ਆ। ਇਹਦੇ ਵਿੱਚ ਜੇ ਵਨ ਟਾਈਮ ਪੇਮੈਂਟ ਕਰਨੀ ਆ, ਆਪਾਂ ਵਨ ਟਾਈਮ ਵੀ ਕਰ ਸਕਦੇ ਆ ਦੋਸਤੋ, ਠੀਕ ਆ। ਆਪਾਂ ਨੂੰ ਕੋਈ ਟੈਨਸ਼ਨ ਲੈਣ ਵਾਲੀ ਲੋੜ ਨਹੀਂ ਹੈਗੀ, ਜਿਹੜਾ ਆਪਣਾ ਪੈਸਾ ਵਾ ਉਹ ਫੰਡ ਮੈਨੇਜਰ ਮੈਨੇਜ ਕਰੂਗੇ। ਇੱਥੇ ਤੁਹਾਨੂੰ ਮੈਂ ਫੰਡ ਮੈਨੇਜਰ ਦਾ ਨਾਮ ਵੀ ਦਿਖਾਉਣਾ ਦੋਸਤੋ, ਥੋੜ੍ਹਾ ਜਿਹਾ ਰੁਕਿਓ ਜਰਾ। ਇੱਥੇ ਆਪਾਂ ਥੱਲੇ ਜਾਂਦੇ ਆ, ਇੱਥੇ ਫੰਡ ਮੈਨੇਜਰ ਦਾ ਨਾਮ ਹੋਣਾ ਵਾ। ਇੱਥੇ ਦੇਖੋ ਜੀ, ਰਕੇਸ਼ ਸ਼ੇਟੀ ਸਾਹਿਬ ਜਿਹੜੇ ਆ ਆਪਣੇ ਇਹ ਫੰਡ ਨੂੰ ਮੈਨੇਜ ਕਰ ਰਹੇ ਆ ਦੋਸਤੋ, ਠੀਕ ਆ। Mister Shetty has done BCom, ਠੀਕ ਹੈ, experience prior to joining Motilal Oswal Mutual Fund, he has worked with company engaged in capital market business, ਠੀਕ ਹੈ ਨਾ ਦੋਸਤੋ। ਤੇ ਮੀਨਸ BCom ਇਹਨਾਂ ਨੇ ਕੀਤੀ ਹੋਈ ਆ, ਇਹੀ ਆਪਣੇ ਜਿਹੜੇ ਫੰਡ ਨੂੰ ਮੈਨੇਜ ਕਰ ਰਹੇ ਆ, ਜਿਹੜਾ ਤੁਹਾਡਾ ਪੈਸਾ ਵਾ ਇਹਨਾਂ ਨੇ ਮੈਨੇਜ ਕਰਨਾ। ਬਾਕੀ mutual fund ਜਾਂ ਇੰਡੈਕਸ ਫੰਡ ਦੇ ਵਿੱਚ ਤੁਸੀਂ ਜੇ ਇਨਵੈਸਟਮੈਂਟ ਕਰਦੇ ਆ, ਉਹਦੇ ਵਿੱਚ ਵੀ ਫੰਡ ਮੈਨੇਜਰ ਹੁੰਦੇ ਆ ਜਿਹੜੇ ਤੁਹਾਡੇ ਪੈਸੇ ਨੂੰ ਮੈਨੇਜ ਕਰਦੇ ਆ ਦੋਸਤੋ, ਠੀਕ ਆ। ਤੁਹਾਨੂੰ ਮੀਨਸ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਜੋ ਵੀ ਕਰਨਾ ਉਹਨਾਂ ਨੇ ਕਰਨਾ ਵਾ ਦੋਸਤੋ। ਤੁਸੀਂ ਬਸ ਆਪਣਾ ਜਿਹੜਾ ਪੈਸਾ ਵਾ ਹਰ ਮਹੀਨੇ SIP ਆ ਜਿਹੜੀ ਉਹਨੂੰ ਦੇਣਾ ਵਾ, ਜਾਂ ਤੁਸੀਂ ਵਨ ਟਾਈਮ ਪੇਮੈਂਟ ਕਰਨੀ ਆ, ਜਿਹੜਾ ਤੁਹਾਡਾ ਪੈਸਾ ਵਾ ਉਹ ਵਧੂਗਾ, ਮੀਨਸ ਤੁਹਾਡੀ ਜਿਹੜੀ ਪੈਸਿਵ ਇਨਕਮ ਆ ਉਹ ਸਟਾਰਟ ਹੋ ਜਾਊਗੀ ਦੋਸਤੋ, ਠੀਕ ਆ ਨਾ। ਤੇ ਇਸ ਲਈ ਦੋਸਤੋ ਇਨਵੈਸਟਮੈਂਟ ਕਰਨੀ ਆਪਾਂ ਨੂੰ ਬਹੁਤ ਜ਼ਰੂਰੀ ਆ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਜਿਹੜੀ ਇਨਫਲੇਸ਼ਨ ਆ ਬਹੁਤ ਹੀ ਤੇਜ਼ੀ ਨਾਲ ਵੱਧ ਰਹੀ ਆ, ਤੁਹਾਨੂੰ ਪਤਾ ਮਹਿੰਗਾਈ ਕਿੰਨੀ ਹੋ ਰਹੀ ਆ, ਠੀਕ ਆ ਨਾ। ਇਸ ਲਈ ਥੋੜ੍ਹਾ ਜਿਹਾ ਆਪਾਂ ਨੂੰ ਤੇਜ਼ ਹੋਣਾ ਪੈਣਾ ਸਾਰਿਆਂ ਨੂੰ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਤੁਸੀਂ ਦੋਸਤੋ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ, ਠੀਕ ਆ। ਜਿਹੜਾ ਆਪਣਾ ਚੈਨਲ ਆ ਇਹਨੂੰ ਵੀ ਸਬਸਕ੍ਰਾਈਬ ਕਰ ਲਿਓ ਦੋਸਤੋ, ਠੀਕ ਆ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਜੈ ਹਿੰਦ, ਸਤਿ ਸ੍ਰੀ ਅਕਾਲ।